ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਜ਼ਿਮੀਂਦਾਰ ਭੈਣ ਭਰਾਵਾਂ ਨੂੰ ਜੀ। ਸੋ ਜੀ ਮੈਂ ਅੱਜ ਤੁਹਾਨੂੰ ਇੱਕ ਜਾਣਕਾਰੀ ਦਿਆਂਗਾ ਜੀ, ਔਰ ਜੋ ਮੇਰੇ ਇਸ ਚੈਨਲ ਤੇ ਜੁੜੇ ਹੋਏ ਨੇ ਜਾਂ ਨਵੇਂ ਜੁੜ ਰਹੇ ਨੇ, ਔਰ ਮੇਰੇ ਇਸ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਔਰ ਮੈਂ ਤੁਹਾਡੇ ਲਈ ਇੱਕ ਜੋ ਕਿ ਜਿੱਦਾਂ ਆਪਣੀ ਮੈਸ ਹੋ ਗਈ, ਗਾਈ ਹੋ ਗਈ, ਇਹਨਾਂ ਦੇ ਛੋਟੇ ਬੱਛੜਿਆਂ ਵਾਸਤੇ ਆਪਾਂ ਬੱਚਿਆਂ ਵਾਸਤੇ ਦਵਾਈ ਲੈ ਕੇ ਆਏ ਹਾਂ, ਜੋ ਕਿ ਇਹ ਗਰੋਥ ਨਹੀਂ ਕਰ ਰਹੇ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਪੇਟ ਦੇ ਕੀੜਿਆਂ ਦਾ ਜੀ, ਜੋ ਕਿ ਬੱਚੇ ਕਮਜ਼ੋਰ ਹੋ ਜਾਂਦੇ ਨੇ, ਇਹਨਾਂ ਦੀ ਅੱਖਾਂ ਤੇ ਗਿੱਡ ਆਉਣ ਲੱਗ ਪੈਂਦਾ ਜੀ ਔਰ ਲੱਤਾਂ ਭਿੜਨ ਲੱਗ ਪੈਂਦੀਆਂ ਨੇ, ਔਰ ਜਿੱਦਾਂ ਬੱਚਾ ਕਮਜ਼ੋਰ ਹੋ ਜਾਂਦਾ, ਉੱਠ ਨਹੀਂ ਪਾਉਂਦਾ। ਔਰ ਇਹਨਾਂ ਦੀ ਡਿਵਰਮਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਪਹਿਲੀ ਡਿਵਰਮਿੰਗ ਆਪਾਂ ਪੰਦਰਾਂ ਦਿਨਾਂ ਬਾਅਦ ਕਰ ਸਕਦੇ ਹਾਂ ਜੀ, ਔਰ ਦੂਸਰੀ ਡਿਵਰਮਿੰਗ ਆਪਾਂ ਸਵਾ ਮਹੀਨੇ, ਡੇਢ ਮਹੀਨੇ ਬਾਅਦ ਕਰ ਸਕਦੇ ਹਾਂ, ਜੋ ਕਿ ਬੱਚੇ ਕਮਜ਼ੋਰ ਹੋਣ ਕਰਕੇ ਇਹਨਾਂ ਦੇ ਸਰੀਰ ਵਿੱਚ ਬਿਮਾਰੀਆਂ ਨਾਲ ਲੜਨ ਕਰ ਲੜਨ ਦੀ ਤਾਕਤ ਨਹੀਂ ਹੁੰਦੀ। ਸੋ ਮੈਂ ਜੀ ਉਸ ਲਈ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਦਿਆਂਗਾ। ਬੱਚਿਆਂ ਨੂੰ ਤਗੜਾ ਔਰ ਪਾਲਣ ਵਾਸਤੇ ਇਹਨਾਂ ਦੇ ਪੇਟ ਦੇ ਕੀੜੇ ਮਾਰਨੇ ਬਹੁਤ ਜ਼ਰੂਰੀ ਹੁੰਦੇ ਹਨ। ਇਹਨਾਂ ਦੇ ਜਿਹੜੇ ਪੇਟ ਦੇ ਕੀੜੇ ਜਿਹੜੇ ਮੇਨ ਪੈਣ ਦਾ ਕਾਰਨ ਹੈ ਜੀ ਦੁੱਧ ਹੈ ਜੀ। ਦੁੱਧ ਵਿੱਚ ਨਾ ਮਿੱਠਾ ਬਹੁਤ ਹੁੰਦਾ ਹੈ ਜੀ। ਦੁੱਧ ਦੇ ਕਾਰਨ ਇਹਨਾਂ ਦੇ ਪੇਟ ਵਿੱਚ ਕੀੜੇ ਪੈ ਜਾਂਦੇ ਹਨ, ਜੋ ਕਿ ਬੱਚਾ ਕਮਜ਼ੋਰ ਹੋਣ ਲੱਗ ਪੈਂਦਾ ਹੈ ਜੀ, ਔਰ ਬੱਚੇ ਦੀ ਗਰੋਥਿੰਗ ਰੁਕ ਜਾਂਦੀ ਹੈ। ਔਰ ਆਪਾਂ ਤੁਹਾਨੂੰ ਇਸ ਦੇ ਰੋਕਥਾਮ ਲਈ ਦਵਾਈ ਦੱਸਾਂਗੇ ਜੀ। ਸੋ ਜੀ ਜਦ ਤੱਕ ਬੱਚੇ ਪੱਠੇ ਨਹੀਂ ਖਾਣੇ ਸ਼ੁਰੂ ਕਰਦਾ, ਔਰ ਇਹਨਾਂ ਦੀ ਡਿਵਰਮਿੰਗ ਕਰਨੀ ਬਹੁਤ ਜ਼ਰੂਰੀ ਹੈ। ਔਰ ਤੁਸੀਂ ਡਿਵਰ ਬੱਚੇ ਦੇ ਡਿਵਰਮਿੰਗ ਆਤੇ ਤੁਸੀਂ ਇਹ ਦਵਾਈ ਦਾ ਇਸਤੇਮਾਲ ਕਰ ਸਕਦੇ ਹੋ। ਔਰ ਇਸ ਦਵਾਈ ਦੇਣ ਦਾ ਤਰੀਕਾ ਵੀ ਤੁਹਾਨੂੰ ਦੱਸਣੇ ਹਾਂ ਜੀ। ਜਿੱਦਾਂ ਕਿ ਇੱਕ ਸਿਰਿੰਜ ਹੋ ਗਈ ਜੀ, ਔਰ ਆਪਾਂ ਛੋਟੇ ਬੱਚੇ ਨੂੰ ਦੋ ਜਾਂ ਤਿੰਨ ਐਮ ਐਲ ਦੇ ਸਕਨੇ ਹਾਂ, ਔਰ ਵੱਡੇ ਨੂੰ ਪੰਜ ਤੋਂ ਦਸ ਦੇ ਸਕਨੇ ਹਾਂ। ਔਰ ਤੁਸੀਂ ਆਪਣੇ ਇਹ ਵਰਤ ਕੇ ਦੇਖੋ ਜੀ ਇੱਕ ਲਿਆ ਕੇ, ਔਰ ਇਸ ਦਾ ਰਿਜ਼ਲਟ ਬਹੁਤ ਅੱਛਾ ਹੈ। ਔਰ ਜੀ ਜੇ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੇ ਮੇਰੇ ਸਾਰੇ ਮੇਰੇ ਕਿਸਾਨ ਭੈਣ ਭਰਾ ਔਰ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ, ਔਰ ਮੇਰੇ ਇਸ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।